ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਵੀ? ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਣੇ ਪਿੰਡ ਲੋਪੋ ਵਿੱਚ ਆ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ। ਚੱਲਦੇ ਆਂ ਤੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਨਗਰ ਕੀਰਤਨ ਦੀਆਂ ਤਿਆਰੀਆਂ। ਪਹੁੰਚ ਗਏ ਵੀ ਧਰਮਸ਼ਾਲਾ 'ਚ, ਪੂਰੀਆਂ ਤਿਆਰੀਆਂ ਲੈ। ਆਪਾਂ ਆ ਗਏ ਸੀ ਗੁਰਦੁਆਰੇ, ਬਾਈ ਪ੍ਰਤਾਪ ਦੀ ਜਿੱਤ ਦੀ ਖੁਸ਼ੀ 'ਚ ਸੁਖਮਨੀ ਸਾਹਿਬ ਰਖਾਇਆ ਸੀਗਾ, ਭੋਗ ਤੇ ਆਏ ਸੀ। ਚੱਲਦੇ ਆ ਧਰਮਸ਼ਾਲਾ 'ਚ ਹੁਣ। ਕਿਉਂ ਬਈ?
ਚਲੋ ਜੀ ਚਲੋ, ਉੱਧਰ ਵੀ ਸੇਵਾ ਤੇ ਵੀ ਚੱਲ ਗਏ।
ਚਲੋ। ਹੋਰ ਚੱਲ ਬਈ। ਹੁਣ ਚੱਲਦੇ ਆ ਉੱਧਰ ਧਰਮਸ਼ਾਲਾ 'ਚ, ਸੇਵਾ ਕਰਾਉਂਦੇ ਆ ਚੱਲ ਕੇ। ਪਹੁੰਚ ਗਏ ਵੀ ਧਰਮਸ਼ਾਲਾ 'ਚ। ਕੀ ਹਾਲ ਆ ਹਰਮਣਾ? ਉਹ ਭੁਜੀਆ ਬਦਾਨੇ ਨੂੰ ਦਿੱਤਾ ਵਾ ਗੇੜਾ ਪੂਰਾ ਇਹਦਾ ਤਾਂ ਸਵੇਰ ਦਾ। ਬਾਈ ਕਾਲਾ ਇੱਧਰ ਭਾਂਡੇ ਧੋਣ ਦੀ ਸੇਵਾ ਕਰੀ ਜਾਂਦਾ। ਆ ਗਿਆ।
ਉਹ ਕੋਈ ਨਹੀਂ, ਭਾਂਡੇ ਭੂੰਡੇ ਤਾਂ ਆਪਾਂ ਆਪ ਹੀ ਧੋ ਲੈਣੇ ਯਾਰ, ਇਹ ਹਲਵਾਈ ਹੈ ਇਹ ਬੰਦਾ।
ਵਾਹ, ਨਗਰ ਕੀਰਤਨ ਪਹੁੰਚਣ ਵਾਲਾ ਹੀ ਆ ਧਰਮਸ਼ਾਲਾ 'ਚ। ਸੰਗਤ ਆਉਣ ਲੱਗ ਗਈ ਬਈ ਘਰਾਂ ਦੀ।
ਆਪਣੇ ਕੋਲੇ ਤਾਂ
ਵੇਖ ਵੀ ਸਾਡਾ ਮੰਗੂ ਹਲਵਾਈ, ਕਿਉਂ ਹਲਵਾਈ ਆ ਲੱਗਦਾ ਦੂਰੋਂ ਤਾਂ ਹਨਾ, ਹਲਵਾਈ ਦਾ ਭੁਲੇਖਾ ਪਾਉਂਦਾ ਨਾ ਮੰਗੂ।
ਹਾਂ, ਪੂਰਾ ਹੀ ਜਸਵੰਤ ਸਿੰਘ ਦਾ ਹੈ।
ਆ ਸਾਡਾ ਪਿੰਡ ਦਾ ਸਰਪੰਚ ਖੜਾ, ਉਹ ਬਾਈ ਬੇਦੀ ਸਰਪੰਚ। ਕਿਉਂ?
ਤੇ ਇੱਧਰ ਮਾਈਆਂ ਰੋਟੀਆਂ ਲਾ ਰਹੀਆਂ। ਆ ਨਗਰ ਕੀਰਤਨ ਪਹੁੰਚਣ ਵਾਲਾ ਹੀ ਆ ਆਪਣੇ ਇੱਥੇ। ਪਹੁੰਚ ਗਿਆ ਵੀ ਨਗਰ ਕੀਰਤਨ। ਆ ਗਿਆ ਵੀ ਪ੍ਰਤਾਪ ਮੈਂਬਰ ਸਾਡਾ ਨਵਾਂ ਬਣਿਆ ਜਿਹੜਾ।
ਜਾ ਉਹਨਾਂ ਕੋਲੇ ਜਾ ਵੜਾ, ਉਹ ਕਹਿੰਦੇ ਅਸੀਂ ਸਵਾਗਤ ਕਰਨਾ। ਜਾ ਵੱਡੇ ਬੰਦੇ ਦਾ ਕਰਾ। ਆਹ ਤੂੰ ਬਹਿ ਜਾ, ਤੂੰ ਕਿਸੇ ਦੀ ਨਾ ਸੁਣ ਯਾਰ, ਇੱਥੇ ਬਹਿ ਜਾ। ਮੈਂ ਕਰਾ ਦਿਆਂਗੇ, ਹੁਣ ਕਿਹੜਾ ਵੋਟਾਂ ਦੀ ਲੋੜ ਆ, ਹੁਣ ਤੂੰ ਛੱਡ ਖਹਿੜਾ। ਇਹਨਾਂ ਦੇ ਕੰਮ ਸੀ ਜਿਹੜਾ ਗਿਆ। ਅਸੀਂ ਕਹਿੰਦਾ ਮੈਂ ਕਿਹਾ ਹੁਣ ਨਾ ਬਾਹਲੀ ਸੋਨੇ।
ਪਹਿਲਾਂ ਤਾਂ ਇਹਦੀ ਹੀ ਬਣਾ।
ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਬਾਣੀ ਦਾ ਪ੍ਰਚਾਰ।
ਬੇਦੀ ਜਿੱਡਾ, ਬੇਦੀ ਜਿੱਡਾ।
ਬੇਦੀ ਤੇਰੇ ਜਿੱਡਾ ਉਹ ਲੈ। ਉਹਦੇ ਪੈਂਦਾ ਟੁੱਟ ਕੇ ਲੈ।
ਮੈਚ ਫਸ ਗਏ ਉਹਦੇ ਲੈ। ਵਾਹ ਯਾਰ, ਆਹ ਤਾਂ ਵਧੀਆ ਹੈਗਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਲ ਆ ਜਾ।
ਸੰਗਤ ਆਉਣਾ ਸਟਾਰਟ ਹੋ ਗਈ ਬਈ ਲੰਗਰ 'ਚ।
ਬਣਾਈ ਸਾਰਿਆਂ ਦੀ।
ਜਿਹੜਾ ਕਿ ਇਸ ਪੜਾਅ ਤੇ ਇਸ ਪੱਤੀ ਦੇ ਵੱਲੋਂ ਜੋ ਪ੍ਰਬੰਧਕ ਸੇਵਾਦਾਰਾਂ ਦੇ ਵੱਲੋਂ ਬੜਾ ਸੋਹਣਾ, ਬੜੇ ਸੁਚੱਜੇ ਢੰਗ ਦੇ ਨਾਲ ਗੁਰੂ ਕੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ।
ਆ ਬੇਤੀ ਵੇਖੋ ਰੋਟੀਆਂ।
ਚਾਹ ਸਾਡਾ ਜਿਹੜਾ ਜੀਵਨ ਦਾ ਸਮਾਂ ਉਹ ਸਫਲਾ ਹੁੰਦਾ ਹੈ, ਪ੍ਰਵਾਨ ਹੁੰਦਾ ਹੈ, ਜਦੋਂ ਕਿ ਅਸੀਂ ਗੁਰੂ ਜਾਤ ਗੁਰੂ ਵਡਿਆਈਆਂ ਸੁਣਦੇ ਹਾਂ, ਸਰਵਣ ਕਰਦੇ ਹਾਂ। ਇਸ ਲਈ ਆਓ ਆਪਾਂ ਆਪਣੇ ਜੀਵਨ ਨੂੰ ਵੀ
ਮੱਕਾ ਅਤੇ ਮਦੀਨਾ ਜੀ, ਵਿੱਚ ਬਹਿਸ਼ਤਾਂ ਕੱਲੇ ਮੱਕਾ ਅਤੇ ਮਦੀਨਾ ਜੀ, ਹਜ਼ਰਤ ਸਾਹਿਬ ਮੁਹੰਮਦ ਜੀ ਦਾ ਸੁਥਰਾ ਸੀਨਾ ਜੀ। ਬੇਗਮ ਅੱਜ ਤੁਹਾਡੇ ਤੇ ਤੇਗ ਚੱਲੂ। ਨੌਵੇਂ ਪਾਤਸ਼ਾਹ ਕਹਿੰਦੇ ਚੱਲਣ ਤੇ ਜੀ ਆਇਆਂ। ਕਹਿੰਦਾ ਫਿਰ ਕਿਵੇਂ ਪਤਾ ਲੱਗੂਗਾ ਤੁਸੀਂ ਤੇਗ ਬਹਾਦਰ ਹੋ? ਇੱਥੇ ਆਪਾਂ
ਕਹਿੰਦਾ ਮੈਂ ਵਲੌਗਿੰਗ ਕਰਨੀ ਆ।
ਆਈ ਆ ਫਿਰ। ਸਹੀ ਹੈ ਇਹਦੀ ਕੈਮਰਾ ਕੁਆਲਿਟੀ।
ਬਾਬਾ ਬਾਬਾ ਚਿੱਤਰਾਂ ਕਰੀ ਜਾਂਦਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਬਾ ਜੀਵਨ ਸਿੰਘ ਜੀ ਗਲਵੱਕੜੀ ਦੇ ਵਿੱਚ ਲੈ ਕੇ ਬਾਦਸ਼ਾਹ ਹੋਈ ਹੈ। ਇਹ ਕੀ ਬਾਤ ਕਰਦੇ ਬਾਜੀ? ਗਲਵੱਕੜੀ ਦੇ ਵਿੱਚ ਲੈ ਕੇ ਵੰਗਰੀਟਾ ਗੁਰੂ ਕਾ ਬੂਟਾ ਪ੍ਰਸਾਦ ਦੇ ਕੇ ਬ੍ਰਹਮ ਸੰਗਤ ਤੇਰੇ ਤੇ ਵਾਹਿਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋਈ ਹੈ। ਆਓ ਸਰਵਣ ਕਰੀਏ।
ਲੰਘ ਗਿਆ ਬਈ ਨਗਰ ਕੀਰਤਨ ਆਪਣੇ ਪੜਾਅ ਤੋਂ। ਸਾਂਭਦੇ ਆ ਸਮਾਨ ਹੁਣ। ਹਾਂ ਵੀ ਬੇਦੀ, ਹੋ ਗਿਆ ਐਂਡ ਨਗਰ ਕੀਰਤਨ ਦਾ? ਬੋਲਦਾ ਨਹੀਂ। ਅੱਛਾ, ਆਹ ਥੋੜੇ ਜਿਹੇ ਭਾਂਡੇ ਰਹਿ ਗਏ, ਧੋ ਕੇ ਵੀ ਛੱਡ ਆਉਂਦੇ ਆ। ਠੀਕ ਆ ਮਿੱਤਰੋ, ਅੱਜ ਦੇ ਵਲੌਗ 'ਚ ਇੰਨਾ ਹੀ। ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੇ ਹੋਰ ਵਲੌਗ ਵੇਖਣ ਲਈ। ਧੰਨਵਾਦ।